ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਬਾਰ੍ਹਵੀਂ ਕਰਨ ਤੋਂ ਬਾਅਦ ਸੀਰਤ ਦੀਆਂ ਸਾਰੀਆਂ ਸਹੇਲੀਆਂ ਆਈਲੈਟਸ ਕਰਨ ਲੱਗ ਗਈਆਂ। ਸੀਰਤ ਵੀ ਆਪਣੇ ਮੰਮੀ ਪਾਪਾ ਨੂੰ ਕਹਿੰਦੀ, ਮੈਂ ਵੀ ਆਈਲੈਟਸ ਕਰਨਾ ਹੈ, ਮੇਰੀਆਂ ਸਾਰੀਆਂ ਸਹੇਲੀਆਂ ਬਾਹਰ ਚੱਲੀਆਂ ਨੇ ਤੇ ਮੈਂ ਵੀ ਉਹਨਾਂ ਦੇ ਨਾਲ ਕੈਨੇਡਾ ਹੀ ਜਾਣਾ ਹੈ। ਸੀਰਤ ਦੇ ਪਾਪਾ ਨੇ ਕਿਹਾ, ਪੁੱਤ, ਤੈਨੂੰ ਪੜ੍ਹ ਕੇ ਇੱਥੇ ਹੀ ਨੌਕਰੀ ਮਿਲ ਜਾਣੀ ਹੈ, ਤੂੰ ਤਾਂ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਐ ਤੇ ਤੂੰ ਬਾਹਰ ਜਾ ਕੇ ਕੀ ਕਰਨਾ ਹੈ, ਉੱਧਰ ਜਾ ਕੇ ਤਾਂ ਤੈਨੂੰ ਕੰਮ ਹੀ ਕਰਨਾ ਪੈਣਾ, ਕੰਮ ਤੇਰੇ ਤੋਂ ਹੋਣਾ ਨਹੀਂ, ਤੈਨੂੰ ਬਹੁਤ ਔਖਾ ਹੋ ਜਾਣਾ, ਇਸ ਕਰਕੇ ਤੂੰ ਅੱਗੇ ਪੜ੍ਹਾਈ ਕਰ ਲੈ, ਰਹਿਣ ਦੇ ਆਈਲੈਟਸ ਨੂੰ। ਪਰ ਸੀਰਤ ਨਾ ਮੰਨੀ, ਉਸਨੇ ਬਾਹਰ ਜਾਣ ਦੀ ਜਿੱਦ ਫੜ ਲਈ। ਉਹ ਇੱਕੋ ਹੀ ਜਿੱਦ ਤੇ ਅੜੀ ਰਹੀ ਕਿ ਮੈਂ ਆਈਲੈਟਸ ਕਰਕੇ ਬਾਹਰ ਹੀ ਜਾਣਾ। ਫਿਰ ਉਸਦੇ ਪਾਪਾ ਨੇ ਕਿਹਾ, ਜਿਵੇਂ ਤੇਰੀ ਮਰਜ਼ੀ, ਪਰ ਸਾਡੀ ਸਲਾਹ ਤਾਂ ਤੈਨੂੰ ਇਹੀ ਹੈ ਕਿ ਤੂੰ ਅੱਗੇ ਪੜ੍ਹਾਈ ਕਰ ਲੈ, ਤੈਨੂੰ ਇੱਥੇ ਹੀ ਸਰਕਾਰੀ ਨੌਕਰੀ ਮਿਲ ਜਾਵੇਗੀ। ਪਰ ਸੀਰਤ ਨੂੰ ਇਹ ਪਤਾ ਨਹੀਂ ਸੀ ਕਿ ਉਸਦੀ ਜਿੱਦ ਇੱਕ ਦਿਨ ਉਸਦੀ ਜਾਨ ਹੀ ਲੈ ਲਵੇਗੀ। ਸੀਰਤ ਬਹੁਤ ਸੋਹਣੀ ਕੁੜੀ ਸੀ, ਇੰਨੀ ਸੋਹਣੀ ਕਿ ਜੇਕਰ ਉਸਦਾ ਪੰਜਾਬ ਵਿੱਚ ਰਿਸ਼ਤਾ ਕੀਤਾ ਜਾਂਦਾ ਤਾਂ ਉਸਨੂੰ ਵਧੀਆ ਘਰ ਮਿਲ ਜਾਣਾ ਸੀ। ਸੀਰਤ ਦੇ ਪਾਪਾ ਘਰ ਤੋਂ ਠੀਕ-ਠਾਕ ਹੀ ਸਨ, ਨਾ ਹੀ ਜ਼ਿਆਦਾ ਤਕੜੇ ਸਨ ਤੇ ਨਾ ਹੀ ਬਿਲਕੁਲ ਗਰੀਬ, ਬਸ ਆਈ ਚਲਾਈ ਹੀ ਚੱਲਦੀ ਸੀ। ਕਈ ਥਾਵਾਂ ਤੇ ਉਹਨਾਂ ਨੇ ਸੀਰਤ ਲਈ ਰਿਸ਼ਤਾ ਵੀ ਦੇਖਿਆ, ਪਰ ਸੀਰਤ ਕਹਿ ਦਿੰਦੀ ਕਿ ਨਹੀਂ, ਮੈਂ ਤਾਂ ਕੈਨੇਡਾ ਜਾਣਾ। ਉਸਨੇ ਕਈ ਵਾਰ ਆਈਲੈਟਸ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਸੀਰਤ ਤੋਂ ਆਈਲੈਟਸ ਕਲੀਅਰ ਨਾ ਹੋਇਆ। ਉਹਨਾਂ ਨੇ ਸੀਰਤ ਦੇ ਲਈ ਕੈਨੇਡਾ ਦਾ ਪੀ ਆਰ ਮੁੰਡਾ ਲੱਭਣਾ ਸ਼ੁਰੂ ਕਰ ਦਿੱਤਾ। ਹੌਲੀ-ਹੌਲੀ ਉਹਨਾਂ ਨੂੰ ਕੈਨੇਡਾ ਦੇ ਪੀ ਆਰ ਮੁੰਡੇ ਦੀ ਦੱਸ ਪੈ ਗਈ। ਪਰ ਜਦੋਂ ਉਸਦੇ ਮਾਪਿਆਂ ਦੇ ਨਾਲ ਗੱਲ ਹੋਈ ਤਾਂ ਉਹ ਕਹਿਣ ਲੱਗੇ ਕਿ ਕੈਨੇਡਾ ਭੇਜਣ ਤੇ ਸਾਡਾ ਬਹੁਤ ਜ਼ਿਆਦਾ ਖਰਚਾ ਹੋਇਆ ਹੈ, ਇਸ ਲਈ ਅਸੀਂ ਓਨੇ ਪੈਸੇ ਨਕਦ ਲਵਾਂਗੇ। ਉੱਧਰ ਸੀਰਤ ਦੀ ਵੀ ਇੱਕੋ ਹੀ ਜਿੱਦ ਸੀ ਕਿ ਜੇਕਰ ਮੈਂ ਵਿਆਹ ਕਰਵਾਉਣਾ ਹੈ ਤਾਂ ਵਿਦੇਸ਼ ਗਏ ਮੁੰਡੇ ਨਾਲ ਹੀ ਕਰਵਾਉਣਾ ਹੈ, ਮੈਂ ਇੱਥੇ ਨਹੀਂ ਰਹਿਣਾ, ਕਿਉਂਕਿ ਇੱਧਰ ਕੋਈ ਵੀ ਸਰਕਾਰੀ ਨੌਕਰੀ ਛੇਤੀ ਨਹੀਂ ਮਿਲਦੀ, ਪ੍ਰਾਈਵੇਟ ਨੌਕਰੀ ਵਾਲੇ ਇੰਨੀ ਜ਼ਿਆਦਾ ਤਨਖਾਹ ਨਹੀਂ ਦਿੰਦੇ। ਮੈਂ ਤਾਂ ਫਿਰ ਘਰ ਦੇ ਕੰਮ ਜੋਗੀ ਹੀ ਰਹਿ ਜਾਵਾਂਗੀ। ਇਸ ਲਈ ਘਰਦਿਆਂ ਨੇ ਸੀਰਤ ਦੇ ਕਹਿਣ ਤੇ ਮੁੰਡੇ ਵਾਲਿਆਂ ਨੂੰ ਓਨੇ ਪੈਸੇ ਦੇ ਦਿੱਤੇ ਜਿੰਨੇ ਉਹ ਮੰਗਦੀ ਸੀ। ਉਹਨਾਂ ਨੇ ਕੈਨੇਡਾ ਦੇ ਪੀ ਆਰ ਮੁੰਡੇ ਨਾਲ ਉਸਦਾ ਵਿਆਹ ਕਰ ਦਿੱਤਾ। ਵਿਆਹ ਤੋਂ ਬਾਅਦ ਮੁੰਡਾ ਪੰਜ ਕੁ ਮਹੀਨੇ ਤੱਕ ਪੰਜਾਬ ਰਿਹਾ। ਸੀਰਤ ਤੇ ਉਸਦਾ ਪਤੀ ਬਹੁਤ ਘੁੰਮੇ ਫਿਰੇ, ਉਹਨਾਂ ਨੇ ਬਹੁਤ ਇੰਜੋਏ ਕੀਤਾ। ਕਈ ਵਾਰ ਉਹ ਆਪਣੇ ਪਤੀ ਨਾਲ ਆਪਣੇ ਪੇਕੇ ਵੀ ਮਿਲਣ ਆਈ। ਸਾਰੇ ਬਹੁਤ ਜ਼ਿਆਦਾ ਖੁਸ਼ ਸੀ। ਸੀਰਤ ਦੀ ਮਨੋਕਾਮਨਾ ਪੂਰੀ ਹੋ ਗਈ ਸੀ, ਉਸਨੂੰ ਕੈਨੇਡਾ ਦਾ ਪੀ ਆਰ ਮੁੰਡਾ ਵੀ ਮਿਲ ਗਿਆ ਸੀ।
ਗਲੀ ਗੁਆਂਢ ਦੇ ਲੋਕ ਵੀ ਸਾਰੇ ਗੱਲਾਂ ਕਰਦੇ ਕਿ ਹੁਣ ਤਾਂ ਇਹਨਾਂ ਦੀ ਕੁੜੀ ਵੀ ਕੈਨੇਡਾ ਚਲੀ ਜਾਵੇਗੀ। ਸੀਰਤ ਦੇ ਮੰਮੀ ਪਾਪਾ ਖੁਸ਼ੀ ਨਾਲ ਦੱਸਦੇ ਸੀ ਕਿ ਸਾਡੀ ਧੀ ਨੇ ਵੀ ਛੇਤੀ ਕੈਨੇਡਾ ਚਲੀ ਜਾਣਾ ਹੈ ਤੇ ਉਸਦਾ ਪਤੀ ਇੱਥੇ ਪੀ ਆਰ ਹੈ। ਵਿਆਹ ਦੇ ਪੰਜ ਮਹੀਨੇ ਬਾਅਦ ਉਸਦਾ ਪਤੀ ਵੀ ਕੈਨੇਡਾ ਵਾਪਸ ਚਲਾ ਗਿਆ ਤੇ ਜਾਣ ਲੱਗਾ ਕਹਿ ਗਿਆ ਕਿ ਮੈਂ ਤੈਨੂੰ ਜਲਦੀ ਬੁਲਾ ਲਵਾਂਗਾ। ਸੀਰਤ ਦਾ ਜਦੋਂ ਸਹੁਰੇ ਦਿਲ ਨਾ ਲੱਗਦਾ, ਉਹ ਆਪਣੇ ਪੇਕੇ ਆ ਜਾਂਦੀ ਤੇ ਕੁਝ ਦਿਨ ਪੇਕੇ ਲਾ ਜਾਂਦੀ ਤੇ ਉਸਦੇ ਮੰਮੀ ਪਾਪਾ ਜਾ ਕੇ ਉਸਨੂੰ ਉਸਦੇ ਸਹੁਰੇ ਛੱਡ ਆਉਂਦੇ। ਫਿਰ ਸਹੁਰੇ ਚਲੀ ਜਾਂਦੀ। ਕੁਝ ਦਿਨ ਤਾਂ ਠੀਕ ਰਿਹਾ, ਪਰ ਇੱਕ ਦਿਨ ਉਸਨੂੰ ਸ਼ੱਕ ਹੋਇਆ ਕਿ ਉਸਦੇ ਸੱਸ ਸਹੁਰੇ ਦਾ ਸੁਭਾਅ ਹੁਣ ਬਦਲਣ ਲੱਗਿਆ ਹੈ। ਪਹਿਲਾਂ ਉਸਦਾ ਸਹੁਰਾ ਉਸਨੂੰ ਬੇਟੀ-ਬੇਟੀ ਕਹਿੰਦਾ ਸੀ ਤੇ ਹੁਣ ਸਿੱਧਾ ਹੀ ਬੁਲਾਉਣ ਲੱਗ ਪਿਆ ਸੀ। ਨਾ ਕੋਈ ਧੀ, ਨਾ ਕੋਈ ਭਾਈ ਤੇ ਧੀ ਰਾਣੀ ਕਹਿਣਾ ਤਾਂ ਬਹੁਤ ਦੂਰ ਦੀ ਗੱਲ ਸੀ। ਉਸਦੀ ਨਜ਼ਰ ਵੀ ਹੋਰ ਹੀ ਤਰ੍ਹਾਂ ਹੋ ਗਈ ਸੀ। ਕਈ ਵਾਰ ਤਾਂ ਸੀਰਤ ਡਰਦੀ ਆਪਣੀ ਸੱਸ ਨੂੰ ਕਹਿ ਦਿੰਦੀ ਕਿ ਜੇਕਰ ਤੁਸੀਂ ਬਾਹਰ ਜਾਣਾ ਹੈ ਤਾਂ ਮੈਂ ਘਰੇ ਇਕੱਲੀ ਨਹੀਂ ਰਹਾਂਗੀ। ਉਸਦੀ ਸੱਸ ਕਹਿੰਦੀ, ਨਾ ਤੈਨੂੰ ਕੋਈ ਚੋਰ ਪੈਂਦੇ ਨੇ, ਤੇਰੇ ਪਾਪਾ ਘਰੇ ਹੀ ਨੇ, ਮੈਂ ਅੱਧੇ ਘੰਟੇ ਵਿੱਚ ਆਪਣਾ ਕੰਮ ਕਰਕੇ ਆ ਜਾਵਾਂਗੀ। ਮੈਨੂੰ ਤਾਂ ਬਾਹਰ ਅੰਦਰ ਦੇ ਕੰਮ ਰਹਿੰਦੇ ਨੇ। ਉਸਦੀ ਸੱਸ ਜਦੋਂ ਘਰੋਂ ਬਾਹਰ ਜਾਂਦੀ ਤਾਂ ਉਸਦਾ ਸਹੁਰਾ ਉਸਨੂੰ ਅਜੀਬ-ਅਜੀਬ ਬੋਲਦਾ, ਜੋ ਸੀਰਤ ਤੋਂ ਸੁਣਿਆ ਨਹੀਂ ਜਾਂਦਾ ਸੀ। ਫਿਰ ਉਹ ਦੱਸਦੀ ਵੀ ਕਿਸਨੂੰ, ਕਿਉਂਕਿ ਉਹ ਆਪਣੇ ਮਾਪਿਆਂ ਨੂੰ ਦੱਸ ਕੇ ਪਰੇਸ਼ਾਨ ਨਹੀਂ ਕਰਨਾ ਚਾਹੁੰਦੀ ਸੀ। ਉਸਨੂੰ ਡਰ ਸੀ ਕਿ ਜੇਕਰ ਉਸਨੇ ਆਪਣੀ ਸੱਸ ਕੋਲ ਗੱਲ ਕੀਤੀ ਤਾਂ ਉਸਦੀ ਸੱਸ ਉਸ 'ਤੇ ਹੀ ਇਲਜ਼ਾਮ ਨਾ ਲਾ ਦੇਵੇ। ਇੱਕ ਦਿਨ ਸਭ ਕੁਝ ਸੀਰਤ ਨੇ ਆਪਣੇ ਕੰਨੀਂ ਸੁਣਿਆ। ਉਸਨੂੰ ਆਪਣੇ ਕੰਨਾਂ 'ਤੇ ਯਕੀਨ ਨਹੀਂ ਆ ਰਿਹਾ ਸੀ। ਉਹ ਬਾਰ-ਬਾਰ ਆਪਣੇ ਆਪ ਨੂੰ ਹਿਲਾ ਕੇ ਦੇਖ ਰਹੀ ਸੀ, ਕਿਤੇ ਉਹ ਸੁੱਤੀ ਪਈ ਹੋਈ ਕੋਈ ਸੁਪਨਾ ਤਾਂ ਨਹੀਂ ਦੇਖ ਰਹੀ। ਉਸਨੂੰ ਅਹਿਸਾਸ ਹੋਇਆ ਕਿ ਸੱਚ ਦੇ ਵਿੱਚ ਇਹ ਸੱਚ ਹੀ ਹੈ ਜੋ ਵੀ ਹੋ ਰਿਹਾ ਹੈ, ਉਹ ਸਭ ਸੱਚ ਸੀ। ਹੁਣ ਸੀਰਤ ਕੀ ਕਰੇ, ਉਸਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ। ਕਈ ਦਿਨਾਂ ਤੋਂ ਆਪਣੇ ਪਤੀ ਨੂੰ ਫੋਨ ਲਗਾ ਰਹੀ ਸੀ, ਉਸਦਾ ਫੋਨ ਨਹੀਂ ਸੀ ਲੱਗ ਰਿਹਾ। ਉਸਦਾ ਫੋਨ ਬੰਦ ਆ ਰਿਹਾ ਸੀ। ਸੀਰਤ ਨੂੰ ਬਹੁਤ ਜ਼ਿਆਦਾ ਫਿਕਰ ਹੋ ਰਹੀ ਸੀ। ਇੱਧਰ ਉਸਦੀ ਸੱਸ ਤੇ ਸਹੁਰੇ ਦਾ ਸੁਭਾਅ ਵੀ ਬਦਲ ਰਿਹਾ ਸੀ ਤੇ ਦੂਜੇ ਪਾਸੇ ਉਸਦਾ ਪਤੀ ਵੀ ਫੋਨ ਨਹੀਂ ਸੀ ਚੁੱਕ ਰਿਹਾ। ਉਸਨੇ ਆਪਣੇ ਪੇਕੇ ਘਰ ਵੀ ਕਿਸੇ ਕੋਲ ਗੱਲ ਨਾ ਕੀਤੀ, ਕਿਉਂਕਿ ਉਹ ਨਹੀਂ ਸੀ ਚਾਹੁੰਦੀ ਕਿ ਉਸਦੇ ਮੰਮੀ ਪਾਪਾ ਪਰੇਸ਼ਾਨ ਹੋਣ। ਵੈਸੇ ਵੀ ਉਸਦੇ ਪਾਪਾ ਬਿਮਾਰ ਹੀ ਰਹਿੰਦੇ ਸਨ। ਉਹ ਨਹੀਂ ਚਾਹੁੰਦੀ ਸੀ ਕਿ ਉਸਦਾ ਦੁੱਖ ਸੁਣ ਕੇ ਉਸਦੇ ਪਾਪਾ ਨੂੰ ਕੋਈ ਧੱਕਾ ਲੱਗੇ ਤੇ ਉਹ ਜ਼ਿਆਦਾ ਬਿਮਾਰ ਹੋਣ। ਇਸ ਲਈ ਉਹ ਸਾਰੀਆਂ ਗੱਲਾਂ ਆਪਣੇ ਅੰਦਰ ਹੀ ਦਬਾ ਰਹੀ ਸੀ ਤੇ ਵਾਰ-ਵਾਰ ਆਪਣੇ ਪਤੀ ਨੂੰ ਫੋਨ ਲਗਾ ਰਹੀ ਸੀ। ਉਸਨੂੰ ਇਹ ਸੀ ਕਿ ਕਦੇ ਨਾ ਕਦੇ ਤਾਂ ਉਸਦੇ ਘਰ ਵਾਲਾ ਫੋਨ ਚੁੱਕੇਗਾ, ਪਰ ਕਈ ਦਿਨਾਂ ਤੋਂ ਉਸਦਾ ਫੋਨ ਸਵਿੱਚ ਆਫ ਆ ਰਿਹਾ ਸੀ। ਫਿਰ ਇੱਕ ਦਿਨ ਉਸਨੇ ਆਪਣੀ ਸੱਸ ਨੂੰ ਪੁੱਛਿਆ ਕਿ ਤੁਹਾਡੀ ਕੋਈ ਗੱਲ ਹੋਈ ਹੈ ਉਹਨਾਂ ਨਾਲ?
ਮੇਰੀ ਤਾਂ ਕਈ ਦਿਨ ਹੋ ਗਏ ਗੱਲ ਨਹੀਂ ਹੋਈ। ਮੇਰਾ ਤਾਂ ਫੋਨ ਹੀ ਨਹੀਂ ਲੱਗਦਾ। ਉਸਦੀ ਸੱਸ ਕਹਿਣ ਲੱਗੀ ਕਿ ਗੱਲ ਤਾਂ ਸਾਡੀ ਵੀ ਨਹੀਂ ਹੋਈ, ਅਸੀਂ ਸੋਚਿਆ ਕਿ ਤੇਰੀ ਗੱਲ ਹੋ ਜਾਂਦੀ ਹੋਵੇਗੀ। ਫਿਰ ਇੱਕ ਰਾਤ ਜਦੋਂ ਉਹ ਪਾਣੀ ਦਾ ਜੱਗ ਲੈ ਕੇ ਆਪਣੇ ਸਹੁਰੇ ਦੇ ਕਮਰੇ ਵਿੱਚ ਜਾ ਰਹੀ ਸੀ ਤਾਂ ਉਸਨੇ ਕਮਰੇ ਅੰਦਰ ਜਾਣ ਤੋਂ ਪਹਿਲਾਂ ਹੀ ਸੁਣਿਆ ਕਿ ਉਸਦੀ ਸੱਸ ਤੇ ਸਹੁਰਾ ਆਪਣੇ ਮੁੰਡੇ ਨਾਲ ਗੱਲਾਂ ਕਰ ਰਹੇ ਸੀ ਤੇ ਜੋ ਗੱਲਾਂ ਉਹ ਕਰ ਰਹੇ ਸੀ ਉਹ ਸੁਣ ਕੇ ਸੀਰਤ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸਦੀ ਸੱਸ ਕਹਿ ਰਹੀ ਸੀ ਕਿ ਅਸੀਂ ਤਾਂ ਪੂਰਾ ਤੰਗ ਪਰੇਸ਼ਾਨ ਕਰਦੇ ਹਾਂ, ਪਰ ਇਹ ਇੰਨੀ ਬੇਸ਼ਰਮ ਹੈ ਕਿ ਇੱਥੋਂ ਜਾਣ ਦਾ ਨਾਮ ਹੀ ਨਹੀਂ ਲੈਂਦੀ। ਆਪਾਂ ਪਹਿਲੀ ਵੀ ਐਵੇਂ ਹੀ ਕੱਢੀ ਸੀ ਤੇ ਕੁਝ ਦਿਨਾਂ ਦੇ ਵਿੱਚ ਆਪ ਹੀ ਚਲੀ ਜਾਵੇਗੀ। ਪਰ ਇਸਨੂੰ ਤਾਂ ਪਤਾ ਨਹੀਂ ਉਸਦੇ ਜਾਣ ਦਾ। ਇਹਨੂੰ ਇੰਨੀ ਮੱਤ ਹੀ ਨਹੀਂ ਕਿ ਇਹ ਮੇਰੇ ਨਾਲ ਕੀ ਕਰ ਰਹੇ ਨੇ, ਜਾਂ ਫਿਰ ਇਹ ਜਾਣ ਬੁੱਝ ਕੇ ਸਭ ਕੁਝ ਸਹਿ ਰਹੀ ਹੈ ਕਿਉਂਕਿ ਇਸਨੂੰ ਅਜੇ ਵੀ ਆਸ ਹੈ ਕਿ ਤੂੰ ਇਸਨੂੰ ਇੱਥੇ ਬੁਲਾ ਲਵੇਂਗਾ। ਫਿਰ ਉਸਦਾ ਸਹੁਰਾ ਕਹਿ ਰਿਹਾ ਸੀ, ਮੈਂ ਤਾਂ ਹਰ ਤਜਰਬਾ ਅਪਣਾ ਕੇ ਦੇਖ ਲਿਆ, ਪਰ ਇਹ ਨਹੀਂ ਜਾਣ ਦਾ ਨਾਮ ਲੈਂਦੀ। ਲੱਗਦਾ ਹੈ ਇਸਨੂੰ ਤਾਂ ਘਰੋਂ ਕੱਢਣ ਲਈ ਕੋਈ ਹੋਰ ਤਰੀਕਾ ਅਪਣਾਉਣਾ ਪਵੇਗਾ। ਐਵੇਂ ਨਹੀਂ ਜਾਣਾ, ਇਹ ਇੰਨੀ ਜਲਦੀ ਆਪਣੇ ਮਗਰੋਂ ਲਹਿਣ ਵਾਲੀ ਨਹੀਂ। ਜੇਕਰ ਆਪਣੇ ਮਗਰੋਂ ਨਾ ਲਹੀ, ਆਪਾਂ ਫਿਰ ਕੋਈ ਹੋਰ ਨਵੀਂ ਮੁਰਗੀ ਕਿਵੇਂ ਫਸਾਵਾਂਗੇ। ਸੀਰਤ ਨੂੰ ਆਪਣੇ ਸਹੁਰੇ ਦੀਆਂ ਗੱਲਾਂ ਤੋਂ ਪਤਾ ਲੱਗਿਆ ਕਿ ਉਸਦੇ ਘਰ ਵਾਲੇ ਨੇ ਪਹਿਲਾਂ ਵੀ ਵਿਆਹ ਕਰਵਾਇਆ ਹੋਇਆ ਸੀ, ਫਿਰ ਬਾਅਦ ਦੇ ਵਿੱਚ ਉਸਨੂੰ ਤਲਾਕ ਦੇ ਦਿੱਤਾ। ਉਹਨਾਂ ਨੇ ਸੀਰਤ ਦੇ ਪਾਪਾ ਤੋਂ ਪੂਰਾ ਚਾਲੀ ਲੱਖ ਰੁਪਇਆ ਲਿਆ ਸੀ ਤੇ ਇੰਨੇ ਹੀ ਪੈਸੇ ਉਹਨਾਂ ਨੇ ਪਹਿਲੀ ਵਾਲੀ ਪਤਨੀ ਦੇ ਪਿਓ ਤੋਂ ਲਏ ਸੀ। ਉਹ ਲੋਕਾਂ ਤੋਂ ਪੈਸੇ ਲੈ ਕੇ ਬਾਅਦ ਦੇ ਵਿੱਚ ਕੁੜੀਆਂ ਨੂੰ ਤਲਾਕ ਦੇ ਦਿੰਦੇ ਸੀ। ਇਸ ਤਰ੍ਹਾਂ ਦੀ ਲੁੱਟ ਉਹਨਾਂ ਨੇ ਬਣਾ ਰੱਖੀ ਸੀ। ਹੋਰ ਪਤਾ ਨਹੀਂ ਕਿੰਨੀਆਂ ਕੁ ਕੁੜੀਆਂ ਦੀ ਜ਼ਿੰਦਗੀ ਬਰਬਾਦ ਕਰਨੀ ਸੀ। ਸੀਰਤ ਨੇ ਬਾਰ ਖੋਲ੍ਹਿਆ ਤੇ ਪਾਣੀ ਵਾਲਾ ਜੱਗ ਹੇਠਾਂ ਰੱਖ ਕੇ ਕਹਿਣ ਲੱਗੀ, ਵਾਹ ਮੰਮੀ ਜੀ ਵਾਹ, ਇੱਕ ਔਰਤ ਹੋ ਕੇ ਤੁਸੀਂ ਚੰਗਾ ਕੰਮ ਕਰ ਰਹੇ ਹੋ। ਪਾਪਾ ਜੀ ਤੋਂ ਤਾਂ ਮੈਨੂੰ ਇਹੀ ਉਮੀਦ ਸੀ ਕਿਉਂਕਿ ਤੁਹਾਡੀਆਂ ਗੱਲਾਂ ਤਾਂ ਮੈਂ ਕਈ ਦਿਨਾਂ ਤੋਂ ਸਹਿ ਰਹੀ ਸੀ, ਪਰ ਮੰਮੀ ਜੀ, ਤੁਸੀਂ ਤਾਂ ਇੱਕ ਔਰਤ ਹੋ, ਤੁਹਾਡੇ ਤੋਂ ਮੈਨੂੰ ਇਹ ਉਮੀਦ ਨਹੀਂ ਸੀ। ਤੁਸੀਂ ਇੱਕ ਔਰਤ ਨਾਲ ਅਜਿਹਾ ਕਰ ਸਕਦੇ ਹੋ। ਪਹਿਲਾਂ ਵੀ ਇੱਕ ਕੁੜੀ ਨਾਲ ਇਹ ਸਭ ਕੀਤਾ ਹੈ। ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ ਇਹ ਸਭ ਕੁਝ ਕਰਦਿਆਂ ਨੂੰ। ਆਪਣੇ ਪਤੀ ਤੇ ਮੁੰਡੇ ਨੂੰ ਇਹ ਸਾਰੇ ਕੰਮਾਂ ਤੋਂ ਰੋਕਣਾ ਚਾਹੀਦਾ ਸੀ, ਨਾ ਕਿ ਇਹਨਾਂ ਨਾਲ ਰਲ ਕੇ ਇਹ ਕੰਮ ਕਰਨਾ ਚਾਹੀਦਾ ਸੀ। ਫਿਰ ਉਸਦੇ ਸੱਸ ਸਹੁਰੇ ਨੇ ਰਲ ਕੇ ਸੀਰਤ ਨੂੰ ਥੱਲੇ ਜ਼ਮੀਨ 'ਤੇ ਸੁੱਟ ਲਿਆ ਤੇ ਉਸਦੇ ਸਹੁਰੇ ਨੇ ਉਸਦੇ ਮੂੰਹ 'ਤੇ ਸਿਰਹਾਣਾ ਰੱਖ ਕੇ ਸੀਰਤ ਦਾ ਸਾਹ ਬੰਦ ਕਰ ਦਿੱਤਾ। ਉਸਨੇ ਸਿਰਹਾਣਾ ਓਨਾ ਟਾਈਮ ਨਾ ਚੁੱਕਿਆ ਜਿੰਨਾ ਟਾਈਮ ਸੀਰਤ ਮਰ ਨਾ ਗਈ। ਸੀਰਤ ਹੱਥ ਪੈਰ ਮਾਰਦੀ ਰਹੀ। ਜਦੋਂ ਸੀਰਤ ਹੱਥ ਪੈਰ ਮਾਰਨੋਂ ਹਟ ਗਈ ਤਾਂ ਉਸਨੇ ਸਿਰਹਾਣਾ ਚੁੱਕ ਲਿਆ ਕਿਉਂਕਿ ਉਸਨੂੰ ਪਤਾ ਲੱਗ ਗਿਆ ਸੀ ਕਿ ਹੁਣ ਉਸਦੀ ਮੌਤ ਹੋ ਗਈ ਹੈ। ਸੀਰਤ ਦੇ ਸਾਰੇ ਕੱਪੜੇ ਉਤਾਰ ਕੇ ਉਸਨੂੰ ਬਾਥਰੂਮ ਵਿੱਚ ਸੁੱਟ ਦਿੱਤਾ। ਇਹ ਸ਼ਰਮਨਾਕ ਕਾਰਾ ਉਸਦੀ ਸੱਸ ਤੇ ਸਹੁਰੇ ਨੇ ਰਲ ਕੇ ਕੀਤਾ।
ਫਿਰ ਉਹਨਾਂ ਨੇ ਸਵੇਰੇ ਹੋਈ ਤੋਂ ਸੀਰਤ ਦੇ ਮੰਮੀ ਪਾਪਾ ਨੂੰ ਫੋਨ ਕਰ ਦਿੱਤਾ ਤੇ ਕਿਹਾ, ਸੀਰਤ ਦੀ ਬਾਥਰੂਮ ਵਿੱਚ ਗੈਸ ਲੀਕ ਹੋਣ ਨਾਲ ਮੌਤ ਹੋ ਗਈ ਹੈ ਤੇ ਉਹਨਾਂ ਨੇ ਦਰਵਾਜ਼ਾ ਭੰਨ ਕੇ ਵੇਖਿਆ ਹੈ। ਫਿਰ ਉਹਨਾਂ ਨੇ ਸੀਰਤ ਦੇ ਉੱਪਰ ਇੱਕ ਚਾਦਰ ਦੇ ਦਿੱਤੀ। ਉਸਦੇ ਪੇਕਿਆਂ ਦੇ ਸਾਹਮਣੇ ਸ਼ੋਅ ਕਰਨਾ ਚਾਹੁੰਦੇ ਸੀ ਕਿ ਸੀਰਤ ਨਹਾ ਰਹੀ ਸੀ। ਜਦੋਂ ਉਸਦੇ ਪੇਕੇ ਆਏ ਤਾਂ ਉਹ ਰੋ ਰੋ ਕੇ ਪਾਗਲ ਹੋ ਰਹੇ ਸੀ। ਉਸਦੇ ਪੇਕਿਆਂ ਦੀਆਂ ਕੁਝ ਔਰਤਾਂ ਨੇ ਸੀਰਤ ਦੇ ਕੱਪੜੇ ਪਾਏ ਤੇ ਉਸਦੀ ਸੱਸ ਨੂੰ ਕਹਿਣ ਲੱਗੀਆਂ, ਤੁਸੀਂ ਇਸਦੇ ਕੱਪੜੇ ਤਾਂ ਪਾ ਦਿੰਦੇ। ਤਾਂ ਉਸਦੀ ਸੱਸ ਵਿਚਾਰਾ ਜਿਹਾ ਮੂੰਹ ਕਰਕੇ ਕਹਿਣ ਲੱਗੀ, ਮੈਂ ਇਕੱਲੀ ਕੱਪੜੇ ਕਿਵੇਂ ਪਾ ਸਕਦੀ ਸੀ। ਕੋਲੇ ਇਸਦਾ ਡੈਡੀ ਖੜ੍ਹਾ ਸੀ, ਇਸ ਲਈ ਮੈਂ ਚਾਦਰ ਨਾਲ ਹੀ ਢੱਕ ਦਿੱਤਾ। ਮੈਂ ਤਾਂ ਸੋਚਿਆ ਨਹੀਂ ਸੀ ਕਿ ਮੇਰੀ ਧੀ ਨਾਲ ਇਸ ਤਰ੍ਹਾਂ ਹੋਵੇਗਾ। ਅਸੀਂ ਤਾਂ ਬੜੇ ਚਾਵਾਂ ਲਾਡਾਂ ਨਾਲ ਵਿਆਹ ਕੇ ਲਿਆਂਦੀ ਸੀ। ਉਸਦੀ ਸੱਸ ਸਭ ਡਰਾਮਾ ਕਰ ਰਹੀ ਸੀ। ਉਸੇ ਸਮੇਂ ਸੀਰਤ ਦਾ ਛੋਟਾ ਭਰਾ ਉੱਥੇ ਪੁਲਿਸ ਲੈ ਕੇ ਪਹੁੰਚ ਗਿਆ। ਪੁਲਿਸ ਨੂੰ ਵੇਖ ਕੇ ਉਸਦੀ ਸੱਸ ਤੇ ਸਹੁਰਾ ਹੈਰਾਨ ਰਹਿ ਗਏ। ਤਾਂ ਉਹ ਕਹਿਣ ਲੱਗੇ ਕਿ ਅਸੀਂ ਕੀ ਕੀਤਾ ਹੈ ਜੋ ਤੁਸੀਂ ਪੁਲਿਸ ਲੈ ਕੇ ਆ ਗਏ ਹੋ। ਸੀਰਤ ਦੇ ਭਰਾ ਨੇ ਆਪਣੇ ਮੋਬਾਇਲ ਤੇ ਆਪਣੀ ਕੀਤੀ ਸਾਰੀ ਰਿਕਾਰਡਿੰਗ ਸੁਣਾ ਦਿੱਤੀ। ਜਿਸ ਸਮੇਂ ਸੀਰਤ ਨੇ ਆਪਣੇ ਸਹੁਰੇ ਦੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਸੀ, ਜਦੋਂ ਉਹ ਪਾਣੀ ਦਾ ਜੱਗ ਲੈ ਕੇ ਜਾ ਰਹੀ ਸੀ, ਉਸਨੇ ਆਪਣਾ ਫੋਨ ਸਿੱਧਾ ਆਪਣੇ ਭਰਾ ਨੂੰ ਲਗਾ ਲਿਆ ਸੀ। ਉਸਦੇ ਭਰਾ ਨੇ ਉਹ ਸਾਰੀ ਰਿਕਾਰਡਿੰਗ ਕਰ ਲਈ ਸੀ, ਕਿਉਂਕਿ ਸੀਰਤ ਨੂੰ ਪਤਾ ਸੀ ਕਿ ਅੱਜ ਮੇਰੇ ਨਾਲ ਕੁਝ ਨਾ ਕੁਝ ਗਲਤ ਜ਼ਰੂਰ ਹੋਵੇਗਾ, ਕਿਉਂਕਿ ਉਸਨੂੰ ਸੱਚਾਈ ਦਾ ਪਤਾ ਲੱਗ ਗਿਆ ਹੈ। ਪਰ ਉਸਨੂੰ ਇੰਨਾ ਪਤਾ ਨਹੀਂ ਸੀ ਕਿ ਉਹ ਪਾਪੀ ਉਸਨੂੰ ਜਾਨੋਂ ਹੀ ਮਾਰ ਦੇਣਗੇ। ਉਹ ਸ਼ਾਇਦ ਇਸ ਲਈ ਫੋਨ ਲਗਾ ਕੇ ਖੜ੍ਹੀ ਸੀ, ਜੇਕਰ ਉਸਨੂੰ ਕੁੱਟਣ ਲੱਗਣਗੇ ਤਾਂ ਉਹ ਆਪਣੇ ਭਰਾ ਨੂੰ ਦੱਸ ਦੇਵੇਗੀ, ਉਸਨੂੰ ਨਾਲ ਦੀ ਨਾਲ ਪਤਾ ਲੱਗ ਜਾਵੇਗਾ। ਪਰ ਜਦੋਂ ਉਸਦੇ ਸਹੁਰੇ ਨੇ ਉਸਨੂੰ ਫੜ ਕੇ ਹੇਠਾਂ ਸੁੱਟਿਆ ਤਾਂ ਉਸਦੇ ਹੱਥੋਂ ਮੋਬਾਇਲ ਵੀ ਥੱਲੇ ਡਿੱਗ ਪਿਆ ਸੀ। ਥੱਲੇ ਡਿੱਗਣ ਨਾਲ ਸਾਰਾ ਮੋਬਾਇਲ ਖਿੱਲਰ ਗਿਆ ਸੀ, ਇਸ ਲਈ ਫੋਨ ਕੱਟਿਆ ਗਿਆ ਸੀ। ਇਸ ਲਈ ਉਸਦੇ ਭਰਾ ਨੂੰ ਕੁਝ ਪਤਾ ਹੀ ਨਾ ਲੱਗਿਆ ਕਿ ਸੀਰਤ ਦੇ ਨਾਲ ਕੀ ਹੋ ਰਿਹਾ ਹੈ। ਉਹ ਸਵੇਰ ਦੀ ਉਡੀਕ ਵਿੱਚ ਸੀ, ਜਦੋਂ ਸਵੇਰ ਹੋਏਗੀ ਤਾਂ ਸੀਰਤ ਦੇ ਸਹੁਰੇ ਪੰਚਾਇਤ ਲੈ ਕੇ ਜਾਵੇਗਾ। ਪਰ ਉਸਨੂੰ ਨਹੀਂ ਪਤਾ ਸੀ ਕਿ ਸਵੇਰ ਤੱਕ ਤਾਂ ਉਸਦੀ ਭੈਣ ਨੂੰ ਪਾਪੀਆਂ ਨੇ ਮਾਰ ਮੁਕਾਉਣਾ ਹੈ। ਪੁਲਿਸ ਨੇ ਸੀਰਤ ਦੇ ਸੱਸ ਸਹੁਰੇ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ। ਸੀਰਤ ਦੇ ਭਰਾ ਨੇ ਸੀਰਤ ਦੇ ਕਤਲ ਦੀ ਸਜ਼ਾ ਉਸਦੇ ਸੱਸ ਸਹੁਰੇ ਨੂੰ ਦਵਾ ਦਿੱਤੀ। ਉਸ ਤੋਂ ਬਾਅਦ ਸੀਰਤ ਦਾ ਪਤੀ ਡਰਦਾ ਕਦੇ ਇੰਡੀਆ ਵਾਪਸ ਨਾ ਆਇਆ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਜੀ ਅਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।